ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਖਾਲਸਾ ਸਾਜਨਾ ਦਿਵਸ ਵਿਸਾਖੀ ਵਾਲੇ ਦਿਨ ਗੁਰਦੁਆਰਾ ਖੜੇ ਦਾ ਖਾਲਸਾ ਖੂਹ ਭਾਈ ਧੰਨਾ ਸਿੰਘ ਜੀ ਵਿਖੇ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਵੱਲੋਂ ਸਾਰੀ ਸੰਗਤ ਨੂੰ ਬਹੁਤੇ ਪਿਆਰ ਦੇ ਨਾਲ ਚੁੱਲ੍ਹੇ ਨੇਂਦ ਦਾ ਸੁਨੇਹਾ ਜਿਹੜਾ ਸੱਦਾ ਦਿੱਤਾ ਜਾਂਦਾ ਵਾ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚੁੱਲ੍ਹੇ ਨੇਂਦ ਆ। ਤੇ ਸਾਰੀ ਸੰਗਤ ਨੂੰ ਬੇਨਤੀ ਆ ਜੀ ਬਾਬਾ ਜੀ ਵੱਲੋਂ ਕਿ ਸਾਰੇ ਨਗਰ ਨੇ, ਸਾਰੀ ਨਗਰ ਦੀ ਸੰਗਤ ਨੇ ਖਾਲਸਾ ਸਾਜਨਾ ਦਿਵਸ ਤੇ ਸ਼ਾਮਾਂ ਨੂੰ, ਸ਼ਨੀਵਾਰ ਕੱਲ੍ਹ ਸ਼ਾਮਾਂ ਨੂੰ ਸਾਰੀ ਸੰਗਤ ਨੇ, ਕਿਸੇ ਨੇ ਵੀ ਘਰ ਦੇ ਵਿੱਚ ਜਿਹੜਾ ਉਹ ਚੁੱਲ੍ਹਾ, ਬੇਨਤੀ ਆ ਜੀ, ਨਾ ਬਾਲਿਓ। ਸਾਰੀ ਸੰਗਤ ਦਾ ਪ੍ਰਸ਼ਾਦਾ ਚੁੱਲ੍ਹੇ ਨੇਂਦ ਇੱਥੇ ਕੀਤੀ ਗਈ ਆ। ਤੇ ਬਹੁਤ ਹੀ ਵਧੀਆ ਜਿਹੜੇ ਪਦਾਰਥ ਬਾਬਾ ਜੀ ਵੱਲੋਂ ਸੰਗਤ ਲਈ ਜਿਹੜੇ ਛਕਣ ਨੂੰ ਬਣਾਏ ਗਏ। ਆਪਾਂ ਗੁਰੂ ਦੇ ਨਾਂ ਤੇ, ਸਤਿਗੁਰਾਂ ਦੇ ਨਾਮ ਦੇ ਉੱਤੇ ਇੱਥੇ ਆ ਕੇ ਕੱਲ੍ਹ ਨੂੰ ਪ੍ਰਸ਼ਾਦਾ ਛਕਣਾ ਹੈ। ਤੇ ਦੂਜੀ ਬੇਨਤੀ ਸਾਧ ਸੰਗਤ ਨੂੰ ਇਹ ਹੈ ਜੀ ਕਿ ਗੁਰਦੁਆਰਾ ਸਾਹਿਬ ਵੱਲੋਂ ਹਰ ਸਾਲ ਜਿਹੜੇ ਘਰ ਦੇ ਵਿੱਚ ਬਜ਼ੁਰਗ ਜਾਂ ਘਰ ਦੇ ਪਰਿਵਾਰ ਦੇ ਮੈਂਬਰ ਘਰ ਰਹਿ ਜਾਂਦੇ ਆ, ਬਾਕੀ ਪ੍ਰਸ਼ਾਦਾ ਛਕਣ ਗੁਰਦੁਆਰਾ ਸਾਹਿਬ ਆਉਂਦੇ ਆ, ਤੇ ਆਪਾਂ ਹਰ ਸਾਲ ਰਵਾਇਤ ਆ ਇੱਥੇ ਖੜੇ ਦੇ ਖਾਲਸੇ ਦੇ ਵਿੱਚ ਕਿ ਉਹਨਾਂ ਲਈ ਜਿਹੜਾ ਪ੍ਰਸ਼ਾਦਾ ਵਾ ਉਹ ਪੈਕ ਕਰਕੇ ਨਾ ਤੇ ਸੰਗਤ ਨੂੰ ਦੇ ਦਿੱਤਾ ਜਾਂਦਾ ਵਾ ਵੀ ਘਰ ਚੁੱਲ੍ਹਾ ਨਾ ਬਾਲਿਓ, ਇਹ ਪ੍ਰਸ਼ਾਦਾ ਜਾ ਕੇ ਜਿਹੜੇ ਘਰ ਮੈਂਬਰ ਉਹਨਾਂ ਨੂੰ ਛਕਾਉਣਾ ਵਾ। ਤੇ ਇਸ ਵਾਰ ਬੇਨਤੀ ਆ ਜੀ, ਪ੍ਰਸ਼ਾਦਾ ਨਾ ਕਈ ਵਾਰ ਦਾਲ ਜਾਂ ਸਬਜ਼ੀਆਂ ਜਾਂ ਹੋਰ ਬੜੀਆਂ ਵੈਰਾਈਟੀਆਂ ਹੁੰਦੀਆਂ ਵਾ, ਉਹ ਗਰਮ ਹੁੰਦੀਆਂ ਵਾ ਤੇ ਲਿਫਾਫੇ ਦੇ ਵਿੱਚ ਜਦੋਂ ਅਸੀਂ ਸੰਗਤਾਂ ਨੂੰ, ਬੇਨਤੀ ਆ ਜੀ, ਕੱਲ੍ਹ ਨੂੰ ਬਰਤਨ ਜਿਹੜੇ ਉਹ ਨਾਲ ਲੈ ਕੇ ਆਇਓ ਸਾਧ ਸੰਗਤ ਜੀ। ਤੇ ਸਾਰੀ ਸੰਗਤ ਨੂੰ ਦੁਬਾਰਾ ਫੇਰ ਬਾਬਾ ਜੀ ਵੱਲੋਂ ਬੇਨਤੀ ਆ ਵੀ ਚੁੱਲ੍ਹੇ ਨੇਂਦ ਆ ਸਾਰੀ ਨਗਰ ਦੀ, ਤੇ ਸਾਰੇ ਨਗਰ ਨੇ, ਨੌਸ਼ਹਿਰਾ ਪੰਨੂਆਂ ਨੇ ਆ ਕੇ ਇੱਥੇ ਪ੍ਰਸ਼ਾਦਾ ਸ਼ਾਮਾਂ ਦਾ ਛਕਣਾ ਵਾ। ਕੱਲ੍ਹ ਨੂੰ ਪਹਿਲਾਂ ਤੇ ਨਿਊਡਲ ਛਕਾਏ ਜਾਣਗੇ, ਫਿਰ ਪ੍ਰਸ਼ਾਦਾ ਵਾ, ਪ੍ਰਸ਼ਾਦੇ ਦੇ ਵਿੱਚ ਸਬਜ਼ੀਆਂ ਵਾ ਦੋ ਤਿੰਨ ਤਰ੍ਹਾਂ ਦੀਆਂ, ਦੋ ਤਰ੍ਹਾਂ ਦੇ ਤਿੰਨ ਤਰ੍ਹਾਂ ਦੇ ਚੌਲ ਆ। ਤੇ ਅਗਲੇ ਦਿਨ ਐਤਵਾਰ ਦਿਨ ਦਾ ਸਮਾਗਮ ਆ। ਸਾਧ ਸੰਗਤ ਨੇ ਅਗਲੇ ਦਿਨ ਸਮਾਗਮ ਦੇ ਵਿੱਚ ਵੀ ਹਾਜ਼ਰੀ ਭਰਨੀ ਆ। ਉਹਦੇ ਵਿੱਚ ਪ੍ਰਸ਼ਾਦਾ ਵਾ, ਸਬਜ਼ੀਆਂ ਵਾ, ਟਿੱਕੀਆਂ ਵਾ, ਗੋਲ ਗੱਪੇ ਆ, ਫਰੂਟੀਆਂ ਵਾ, ਬੜਾ ਕੁਝ ਆ। ਬੜੇ ਤਰ੍ਹਾਂ ਦੇ 36 ਪ੍ਰਕਾਰ ਦੇ ਪਦਾਰਥ ਜਿਹੜੇ ਸੰਗਤਾਂ ਦੇ ਲਈ ਬਾਬਾ ਜੀ ਪ੍ਰਬੰਧ ਕਰਦੇ ਆ ਵੀ ਗੁਰੂ ਰੂਪ ਸੰਗਤ ਨੇ ਆਉਣਾ ਵਾ, ਸਾਧ ਸੰਗਤ ਨੇ ਆਉਣਾ ਤੇ ਆ ਕੇ ਪ੍ਰਸੰਨ ਹੋਣ। ਦੂਜੀ ਗੱਲ ਇਹ ਆ ਜੀ, ਇੱਥੇ ਜਿਹੜੀ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਗੁੜ ਦੀ ਚਾਹ ਦੀ ਰਵਾਇਤ ਆ, ਤੇ ਗੁੜ ਇਹ ਨਹੀਂ ਵੀ ਮੁੱਲ ਲਿਆ ਕੇ ਉੱਥੋਂ 40-50 ਰੁਪਏ ਕਿਲੋ ਵਾਲਾ ਤੇ ਆਪਾਂ ਗੁੜ ਦੀ ਚਾਹ ਬਣਾਉਂਦੇ, ਇਦਾਂ ਨਹੀਂ ਗਾ। ਸਾਰਾ ਸਿਆਲ ਜਿਹੜਾ ਵਾ ਇੱਥੇ ਤੁੰਬਾ ਚੱਲਦਾ ਵਾ, ਆਪਦਾ ਗੁੜ ਆਪਦੇ ਹੱਥੀਂ ਤਿਆਰ ਕਰੀਦਾ ਵਾ। ਤੇ ਉਹ ਗੁੜ ਦੀ ਚਾਹ ਜਿਹੜੀ ਸੰਗਤ ਨੂੰ ਛਕਾਈ ਦੀ, ਜਿਹੜੇ ਪੁਰਾਣੇ ਬਜ਼ੁਰਗ ਆ ਨਾ, ਉਹਨਾਂ ਨੂੰ ਇਸ ਚੀਜ਼ ਦਾ ਮੁੱਲ ਦਾ ਪਤਾ ਵਾ। ਕਈ ਬਜ਼ੁਰਗ ਇੱਥੇ ਸਪੈਸ਼ਲ ਤੌਰ ਦੇ ਉੱਤੇ ਚਾਹ ਹੀ ਛਕਣ ਆਉਂਦੇ ਆ ਕਿ ਗੁੜ ਦੀ ਚਾਹ ਪਿਆਓ ਜੀ। ਜਦੋਂ ਕਿਸਾਨ ਧਰਨਾ ਲੱਗਾ ਸੀ ਨਾ ਦਿੱਲੀ ਦੇ ਵਿੱਚ, ਉਦੋਂ ਗਾਜੀਆਬਾਦ ਬਾਰਡਰ ਦੇ ਉੱਤੇ ਗੁਰਦੁਆਰਾ ਸਾਹਿਬ ਵੱਲੋਂ ਜਿੰਨਾ ਸਮਾਂ ਵੀ ਧਰਨਾ ਰਿਹਾ, ਓਨਾ ਸਮਾਂ ਹੀ ਉੱਥੇ ਜਿਹੜਾ ਪੜਾਅ ਕੀਤਾ ਗਿਆ ਵਾ। ਉੱਥੇ ਨਾ ਗਾਜੀਆਬਾਦ ਬਾਰਡਰ ਦੇ ਉੱਤੇ, ਹਾਲਾਂਕਿ ਯੂਪੀ ਦਾ ਇਲਾਕਾ ਪੈਂਦਾ ਏ ਪਰਲੇ ਬੰਨੇ, ਉੱਥੇ ਕਮਾਦ ਬਹੁਤ ਜ਼ਿਆਦਾ, ਗੁੜ ਬਹੁਤ ਜ਼ਿਆਦਾ ਵਾ, ਪਰ ਉਹ ਮੰਨ ਗਏ। ਉਹ ਆਂਹਦੇ ਜਿਹੜਾ ਗੁੜ ਤੁਸੀਂ ਬਣਾ ਕੇ ਲਿਆਉਂਦੇ ਜੇ ਨਾ, ਤੇ ਚਾਹ ਬਣਦੀ ਆ ਇਹਦੇ ਨਾਲ ਦੀ ਸਾਡੇ ਕੋਲ ਵੀ ਨਹੀਂ ਬਣਦੀ। ਤੇ ਸਪੈਸ਼ਲ ਤੌਰ ਤੇ ਹਜ਼ਾਰਾਂ ਦੇ ਨਾਲ ਜਿਹੜੇ ਕਿਸਾਨ ਸੀ ਨਾ ਯੂਪੀ ਦੇ, ਆਪਣੇ ਪੰਜਾਬ ਦੇ, ਗੁੜ ਦੀ ਚਾਹ ਛਕਣ ਆਉਂਦੇ ਸੀ ਗਾਜੀਆਬਾਦ ਬਾਰਡਰ ਤੇ। ਤੇ ਹੁਣ ਫੇਰ ਦੁਬਾਰਾ ਬੇਨਤੀ ਹੈ ਜੀ ਸਾਰੀ ਸੰਗਤ ਨੂੰ, ਚੁੱਲ੍ਹੇ ਨੇ ਦਾ ਕੱਲ੍ਹ ਨੂੰ ਸਾਰੇ ਨਗਰ ਨੇ, ਬਾਬਾ ਜੀ ਵੱਲੋਂ ਬੇਨਤੀ ਹੈ, ਪ੍ਰਸ਼ਾਦਾ ਇੱਥੇ ਛਕਣਾ ਵਾ, ਜਿਹੜੇ ਘਰ ਮੈਂਬਰ ਉਹਨਾਂ ਲਈ ਪ੍ਰਸ਼ਾਦਾ ਲੈ ਕੇ ਜਾਣਾ ਜੀ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।